ਅੱਜ ਦੇ ਮੌਜੂਦਾ ਹਾਲਾਤ ਦੇ ਵਿੱਚ ਦੇਖਣ ਦੇ ਵਿੱਚ ਇਹ ਆਉਂਦਾ ਹੈ ਕਿ ਸਿੱਖਾਂ ਦੇ ਮਨਾਂ ਦੇ ਵਿੱਚ ਆਪਣੇ ਹੀ ਗੁਰਧਾਮਾਂ ਪ੍ਰਤੀ, ਆਪਣੀਆਂ ਹੀ ਸੰਸਥਾਵਾਂ ਪ੍ਰਤੀ ਜਿਹੜੀ ਹੈ ਉਹ ਘਿਰਣਾ ਦੀ ਨਜ਼ਰ ਨਾਲ ਵੇਖਿਆ ਜਾਂਦਾ ਹੈ। ਸਿੱਖ ਆਪਣੀਆਂ ਹੀ ਸੰਸਥਾਵਾਂ ਨੂੰ ਘਿਰਣਾ ਦੀ ਨਿਗਾਹ ਨਾਲ ਵੇਖ ਰਹੇ ਨੇ। ਅੱਜ ਦਾ ਦੌਰ ਇਹ ਬੜਾ ਭਿਆਨਕ ਚੱਲ ਰਿਹਾ ਹੈ, ਪਰ ਇਸ ਦਾ ਰਿਜ਼ਲਟ ਕੋਈ ਬਹੁਤਾ ਵਧੀਆ ਸਾਰਥਕ ਨਹੀਂ ਕਦੇ ਵੀ ਨਿਕਲਣਾ। ਜੇ ਸਿੱਖ ਦੇ ਮਨ ਦੇ ਵਿੱਚ ਆਪਣੀ ਸੰਸਥਾ ਪ੍ਰਤੀ ਘਿਰਣਾ ਹੈ, ਜੇ ਸਿੱਖ ਦੇ ਮਨ ਦੇ ਵਿੱਚ ਆਪਣੇ ਹੀ ਸਿੱਖਾਂ ਦੇ ਸਿਸਟਮ ਪ੍ਰਤੀ ਘਿਰਣਾ ਹੈ, ਤੇ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ। ਹੁਣ ਇਹ ਘਿਰਣਾ ਪੈਦਾ ਕਿਉਂ ਹੋ ਰਹੀ ਹੈ ਸੰਸਥਾਵਾਂ ਪ੍ਰਤੀ ਜਾਂ ਗੁਰਦੁਆਰਿਆਂ ਦੇ ਪ੍ਰਬੰਧ ਪ੍ਰਤੀ ਕਿਉਂ? ਹਾਲਾਂਕਿ ਕਦੇ ਵੀ ਸੰਸਥਾ ਕਦੇ ਕੋਈ ਮਾੜੀ ਨਹੀਂ ਹੁੰਦੀ। ਤੇ ਯਾਦ ਰੱਖਿਓ, ਜੇ ਪ੍ਰਬੰਧਕਾਂ ਦੇ ਵਿੱਚੋਂ ਇੱਕ ਪ੍ਰਬੰਧਕ ਕੋਈ ਮਾੜਾ ਹੋ ਜਾਵੇ ਜਾਂ ਇੱਕ ਬੰਦਾ ਮਾੜਾ ਹੋ ਜਾਵੇ ਤੇ ਕਦੇ ਸਾਰੀ ਸੰਸਥਾ ਮਾੜੀ ਨਹੀਂ ਹੁੰਦੀ। ਪਰ ਅੱਜ ਕੇਵਲ ਤੇ ਕੇਵਲ ਵਿਖਾਇਆ ਇਹ ਜਾਂਦਾ ਹੈ ਜੀ ਕਿ ਇੱਥੇ ਪ੍ਰਬੰਧ ਕੋਈ ਬਹੁਤਾ ਵਧੀਆ ਨਹੀਂ, ਸੰਸਥਾ ਕੋਈ ਬਹੁਤਾ ਵਧੀਆ ਕੰਮ ਨਹੀਂ ਕਰ ਰਹੀ। ਔਰ ਇਹਦੇ ਵਿੱਚ ਖਾਸ ਕਰਕੇ ਸਾਡੇ ਮੀਡੀਆ ਦਾ ਬੜਾ ਵੱਡਾ ਯੋਗਦਾਨ ਜੇ। ਆਪ ਜੀ ਮੇਰੇ ਨਾਲ ਹੋ ਸਕਦਾ ਨਾ ਸਹਿਮਤ ਹੋ, ਪਰ ਯਾਦ ਰੱਖੋ, ਜੇ ਤੇ ਤੁਹਾਡੀ ਸੰਸਥਾ ਕੋਈ ਚੰਗਾ ਕੰਮ ਕਰਦੀ ਹੈ ਤੇ ਉਹ ਕਦੇ ਕੋਈ ਮੀਡੀਆ ਨਹੀਂ ਵਿਖਾਉਂਦਾ। ਤੇ ਜੇ ਕਿਤੇ ਰੱਬ ਨਾ ਕਰੇ ਕੋਈ ਘਾਟ ਸੰਸਥਾ ਦੇ ਵਿੱਚ ਲੋਕਾਂ ਦੇ ਸਾਹਮਣੇ ਆ ਜਾਵੇ ਜਾਂ ਕੁਝ ਐਸਾ ਕੰਮ ਜਿਹੜਾ ਸੰਸਥਾ ਦੇ ਪ੍ਰਤੀ ਉਮੀਦ ਨਾ ਕੀਤੀ ਜਾਂਦੀ ਹੋਵੇ, ਉਹ ਕੰਮ ਕਿਤੇ ਹੋ ਜਾਵੇ ਤੇ ਬੜਾ ਉਛਾਲਿਆ ਜਾਂਦਾ ਹੈ। ਤੇ ਦੂਜਾ, ਸੰਸਥਾਵਾਂ ਦੇ ਪ੍ਰਤੀ ਘਿਰਣਾ ਦੀ ਨਿਗਾਹ ਨਾਲ ਸਿੱਖਾਂ ਦਾ ਵੇਖਣਾ ਜਾਂ ਸਿੱਖਾਂ ਦੇ ਮਨਾਂ ਦੇ ਵਿੱਚ ਜ਼ਹਿਰ ਭਰਨਾ, ਇਹਦੇ ਵਿੱਚ ਵੱਡਾ ਯੋਗਦਾਨ ਕੁਝ ਅੱਜ ਸਾਡੇ ਪ੍ਰਚਾਰਕਾਂ ਦਾ ਵੀ ਹੈ, ਜਿਹੜੇ ਚੰਗੀ ਗੱਲ ਨੂੰ ਤੇ ਦੱਸਦੇ ਨਹੀਂ, ਪਰ ਜੇ ਕਿਤੇ ਕੋਈ ਗਲਤ ਅਕਸ ਕਿਤੇ ਸਾਹਮਣੇ ਆ ਜਾਵੇ ਤੇ ਉਹ ਰੌਲਾ ਪਾਉਣ ਲੱਗਿਆਂ ਇੱਕ ਮਿੰਟ ਲਾਉਂਦੇ ਨੇ। ਪਰ ਯਾਦ ਰੱਖੋ ਸਿੱਖੋ, ਤੁਹਾਡੀਆਂ ਸੰਸਥਾਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਸੰਸਥਾ ਹੈ, ਕੁਰਬਾਨੀਆਂ ਦੇ ਨਾਲ ਬਣੀ ਹੋਈ ਸੰਸਥਾ ਹੈ। ਜੇ ਇਹਨੂੰ ਅੱਜ ਅਸੀਂ ਕਮਜ਼ੋਰ ਕਰ ਲਿਆ ਤੇ ਸਾਡੇ ਕੋਲ ਫਿਰ ਦੂਜੀ ਪਾਵਰ ਕੋਈ ਨਹੀਂ ਜੇ ਰਹਿ ਜਾਣੀ। ਇੱਕ ਸਮਾਂ ਹੁੰਦਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੇ ਪ੍ਰਧਾਨ ਇੱਥੇ ਬੈਠਾ ਦੌਕਾ ਮਾਰਦਾ ਸੀ ਤੇ ਉਹ ਦਿੱਲੀ ਦੇ ਤਖਤ ਤੱਕ ਸੁਣਾਈ ਦਿੰਦਾ ਸੀ। ਕਿਉਂ? ਕਿਉਂਕਿ ਉਹਦੇ ਨਾਲ ਕੌਮ ਸੀ, ਸਿੱਖ ਪੰਥ ਸੀ। ਅੱਜ ਸਾਨੂੰ ਜੁੜਨ ਦੀ ਲੋੜ ਹੈ, ਆਪਣੀ ਸੰਸਥਾ ਨੂੰ ਮਜ਼ਬੂਤ ਰੱਖੀਏ।
ਸੰਸਥਾ ਦਾ ਚੰਗਾ ਪੱਖ ਬਹੁਤ ਹੈ, ਪਰ ਕਦੇ ਵਿਖਾਇਆ ਨਹੀਂ ਜਾਂਦਾ। ਆ ਹੁਣ ਹੜ੍ਹਾਂ ਦਾ ਦੌਰ ਆਇਆ, ਆਪ ਜੀ ਨੇ ਵੇਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿੰਨਾ ਉੱਥੇ ਉਪਰਾਲਾ ਕੀਤਾ, ਲੰਗਰ ਵਰਤਾਏ ਗਏ, ਕਿਸਾਨਾਂ ਦੇ ਲਈ ਪਨੀਰੀ ਖੇਤਾਂ ਦੇ ਵਿੱਚ ਲਾ ਦਿੱਤੀ ਗਈ, ਪਸ਼ੂਆਂ ਦੇ ਲਈ ਚਾਰਾ ਭਰ ਭਰ ਕੇ ਟਰੱਕ ਲਿਜਾਏ ਗਏ। ਪਰ ਤੁਸੀਂ ਆਪ ਸੋਚੋ ਕਿ ਇਹ ਪੱਖ ਮੀਡੀਆ ਨੇ ਕਿੰਨਾ ਵਿਖਾਇਆ ਹੈ? ਕਿਸੇ ਨੇ ਵਿਖਾਇਆ ਹੈ? ਕਿਸੇ ਨੇ ਨਹੀਂ ਵਿਖਾਇਆ। ਹਾਂ, ਜੇ ਕਿਤੇ ਕੋਈ ਨਾ ਕੋਈ ਗੱਲ ਦੂਜੀ ਨਿਕਲ ਆਵੇ ਤੇ ਫਿਰ ਮੀਡੀਆ 1 ਮਿੰਟ ਲਾਉਂਦਾ ਹੈ। ਇਸ ਕਰਕੇ ਬੇਨਤੀ ਹੈ ਕਿ ਹਮੇਸ਼ਾ ਸਾਰਥਕ ਸੋਚ ਰੱਖਿਆ ਕਰੀਏ, ਅਨਾਲਿਸਿਸ ਕਰਿਆ ਕਰੀਏ, ਪਹਿਲਾਂ ਵਿਚਾਰ ਕਰਿਆ ਕਰੀਏ ਕਿ ਕਿਸ ਤਰ੍ਹਾਂ, ਕਿੱਥੋਂ ਤੱਕ, ਕਿਸ ਨਜ਼ਰੀਏ ਤੱਕ ਅਸੀਂ ਆਪਣੀ ਸੰਸਥਾ ਨੂੰ ਜਿਹੜਾ ਹੈ ਉਹ ਭੰਡਣਾ ਹੈ। ਹਾਂ, ਮੈਂ ਨਹੀਂ ਕਹਿੰਦਾ, ਚਾਹੀਦਾ ਹੈ ਜਿੱਥੇ ਪ੍ਰਬੰਧ 'ਚ ਕਮੀਆਂ ਹੋਣ, ਪਰ ਕਮ ਸੇ ਕਮ ਇੰਨਾ ਜ਼ਰੂਰ ਸੋਚਿਆ ਕਰੀਏ, ਇੰਨਾ ਨੀਵੇਂ ਪੱਧਰ ਦਾ ਭੰਡੀ ਪ੍ਰਚਾਰ ਨਾ ਕਰਿਆ ਕਰੀਏ ਕਿ ਜਿਹਦੇ ਨਾਲ ਕੌਮ ਦੇ ਵਿੱਚ ਦੁਬਿਧਾ ਪੈਂਦੀ ਜਾਵੇ ਤੇ ਸੰਸਥਾ ਕਮਜ਼ੋਰ ਹੁੰਦੀ ਜਾਵੇ। ਅੱਜ ਹੋ ਇਹੀ ਰਿਹਾ ਹੈ।